ਇੱਕ ਪਾਸੇ ਕਰੋਨਾ ਮਹਾਮਾਰੀ ਦਾ ਦੌਰ ਚੱਲ ਰਿਹਾ ਤੇ ਦੂਜੇ ਪਾਸੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜਨ ਵਾਲੇ ਬੱਚੇ ਹੁਣ ਸਰਕਾਰੀ ਸਕੂਲਾਂ ਦਾ ਰੁਖ ਕਰ ਰਹੇ ਨੇ, ਜਿਸ ਨੂੰ ਲੈ ਕੇ Ludhiana ਦੇ ਡੀਈਓ ਲਖਬੀਰ ਸਿੰਘ ਨੇ ਦਾਅਵਾ ਕੀਤਾ ਹੈ ਕਿ ਪਿਛਲੇ ਚਾਰ ਪੰਜ ਸਾਲ ਤੋਂ ਕਾਫੀ ਬੱਚੇ ਸਰਕਾਰੀ ਸਕੂਲਾਂ ਦਾ ਰੁਖ ਕਰ ਰਹੇ ਨੇ ਅਤੇ ਕਿਹਾ ਕਿ ਪਿਛਲੇ ਸਾਲ ਵੀ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਕਰਵਾ ਰਹੇ ਨੇ ਅਤੇ ਅਜੇ ਵੀ ਐਡਮਿਸ਼ਨ ਦਾ ਦੌਰ ਜਾਰੀ ਹੈ।
ਇਹਦੇ ਪਿਛਲੇ ਚਾਰ ਪੰਜ ਸਾਲ ਤੋਂ, ਜਦੋਂ ਤੋਂ ਸਿੱਖਿਆ ਸਕੱਤਰ ਸ਼੍ਰੀ ਕ੍ਰਿ- ਕ੍ਰਿਸ਼ਨ ਕੁਮਾਰ ਜੀ ਕੰਮ ਕਰ ਰਹੇ ਆ, ਤਾਂ ਬੜੀ ਮਿਹਨਤ ਤੇ ਲਗਨ ਦੇ ਨਾਲ ਉਹਨਾਂ ਨੇ ਸਮੁੱਚੇ ਹੀ ਜਿਹੜੇ ਅਧਿਆਪਕ ਵਰਗ ਨੂੰ ਨਾਲ ਲੈ ਕੇ ਇਹ ਕੋਸ਼ਿਸ਼ ਕੀਤੀ ਆ ਵੀ ਸਕੂਲਾਂ ਦੇ ਵਿੱਚ ਸੁਧਾਰ ਕੀਤਾ ਜਾਵੇ ਅਤੇ ਕਾਫੀ ਸੁਧਾਰ ਹੋਇਆ ਵੀ ਆ। ਹੁਣ ਸਾਰੇ ਸਕੂਲ ਹੀ ਲਗਭਗ ਪੰਜਾਬ ਦੇ ਸਮਾਰਟ ਸਕੂਲਾਂ ਦੇ ਤਰ੍ਹਾਂ ਲੱਗ ਰਹੇ ਆ। ਇਹਦੇ ਨਾਲ ਸਾਡੇ ਲੋਕਾਂ ਲੋਕਾਂ ਨੂੰ ਇਸ ਚੀਜ਼ ਨੇ ਬਹੁਤ ਪ੍ਰਭਾਵਿਤ ਕੀਤਾ। ਤਾਂ ਜਿਹੜਾ ਦਾਖਲਾ ਸੀਗਾ ਬੱਚਿਆਂ ਦਾ, ਉਹ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਤੋਂ ਵੀ ਬੱਚੇ ਹਟ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਆ। ਤਾਂ ਉਹਦੇ ਲਈ ਇੱਕ ਕੁਆਲਿਟੀ ਐਜੂਕੇਸ਼ਨ ਵੀ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ। ਭਾਵੇਂ ਕਿ ਕੋਵਿਡ ਨਾਈਨਟੀਨ ਦੀ ਪ੍ਰੋਬਲਮ ਸੀ, ਪਰ ਉਸ ਸਮੇਂ ਦੌਰਾਨ ਵੀ ਔਨਲਾਈਨ ਟੀ ਵੀ ਚੈਨਲਾਂ 'ਤੇ ਬੱਚਿਆਂ ਨੂੰ ਸਾਰੇ ਹੀ ਸਿਲੇਬਸ ਦੇ ਰਾਹੀਂ ਜਾਣਕਾਰੀ ਕਰਾਇਆ ਜਾਣਕਾਰੀ ਦਿੱਤੀ ਗਈ ਅਤੇ ਨਾਲ ਨਾਲ ਬੱਚਿਆਂ ਦੇ ਕੋਵਿਡ ਨਾਈਨਟੀਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਵੀ ਜਾਣਕਾਰੀ ਦਿੱਤੀ ਗਈ ਕਿਸ ਢੰਗ ਦੇ ਨਾਲ ਤੁਸੀਂ ਇਸ ਮਹਾਂਮਾਰੀ ਤੋਂ ਬਚ ਸਕਦੇ ਹੋ।
ਪਰ ਸਰ,
ਪਿਛਲੇ ਸਾਲ ਐਗਜ਼ੈਕਟ ਨਹੀਂ, ਪੰਦਰਾਂ ਕੁ ਪਰਸੈਂਟ ਦੀ ਰੇਂਜ ਦੇ ਵਿੱਚ ਫਰਕ ਪਿਆ ਸੀ। ਹੁਣ ਐਕਚੁਅਲੀ ਐਨਰੋਲਮੈਂਟ ਚੱਲ ਰਹੀ ਆ। ਲੁਧਿਆਣੇ ਡਿਸਟ੍ਰਿਕਟ ਦਾ ਇਸ ਸਮੇਂ ਪੰਜ ਪਰਸੈਂਟ ਇਨਕਰੀਜ਼ 'ਤੇ ਚੱਲ ਰਿਹਾ। ਤਾਂ ਅਸੀਂ ਟੀਚਾ ਪੰਦਰਾਂ ਤੋਂ ਅਬਵ ਦਾ ਮਿਥਿਆ ਹੋਇਆ ਵੀ ਸਾਡੇ ਸਕੂਲਾਂ ਦੇ ਵਿੱਚ ਇਸ ਤੋਂ ਅਬਵ ਜਿਹੜੇ ਬੱਚੇ ਆ। ਬਿਲਕੁਲ ਵਾਪੇ ਸਕੂਲਾਂ ਦੇ ਹਾਲਾਤ ਦੇਖ ਕੇ, ਸਕੂਲਾਂ ਨੂੰ ਜਦੋਂ ਵਿਜ਼ਿਟ ਕਰਦੇ ਆ, ਸਕੂਲ ਦਰਸ਼ਨ ਪ੍ਰੋਗਰਾਮ ਕਰਾਏ ਜਾਂਦੇ ਆ, ਤਾਂ ਉਹ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਆ ਵੀ ਜਿਹੜੇ ਸਰਕਾਰੀ ਸਕੂਲ ਆ, ਪ੍ਰਾਈਵੇਟ ਸਕੂਲਾਂ ਤੋਂ ਬਹੁਤ ਵਧੀਆ ਸਕੂਲ ਆ ਅਤੇ ਵਧੀਆ ਕੁਆਲਿਟੀ ਦੀ ਐਜੂਕੇਸ਼ਨ ਦੇ ਰਹੇ ਆ, ਵਧੀਆ ਵੈਲ ਕੁਆਲੀਫਾਈਡ ਸਟਾਫ ਆ ਸਕੂਲਾਂ ਦੇ ਵਿੱਚ।
ਤੁਹਾਡੇ ਵੱਲੋਂ ਅਪੀਲ ਕੀ ਹੈ ਸਰ ਆਮ ਲੋਕਾਂ ਨੂੰ, ਆਵਾਮ ਨੂੰ?
ਨਹੀਂ, ਆਮ ਲੋਕਾਂ ਨੂੰ ਇਹੀ ਆ ਵੀ ਅਸੀਂ ਵੱਧ ਪੈਸਾ ਖਰਚ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਂਦੇ ਹਾਂ, ਸਰਕਾਰ ਵੱਲੋਂ ਸਾਨੂੰ ਫ੍ਰੀ ਐਜੂਕੇਸ਼ਨ ਮੁਹੱਈਆ ਕਰਾਈ ਜਾ ਰਹੀ ਹੈ ਬਾਰ੍ਹਵੀਂ ਤੱਕ, ਤਾਂ ਸਾਨੂੰ ਸਰਕਾਰੀ ਸਕੂਲਾਂ ਦੇ ਵਿੱਚ ਹੀ ਆਪਣੇ ਬੱਚੇ ਪੜ੍ਹਨ ਲਾਉਣੇ ਚਾਹੀਦੇ ਆ, ਤਾਂ ਜੋ ਇੱਕ ਫਾਈਨੈਂਸ਼ੀਅਲੀ ਵੀ ਇਹ ਸਾਡਾ ਬਚਾਅ ਹੋ ਜਾਂਦਾ, ਤਾਂ ਸਾਡੇ ਬੱਚਿਆਂ ਨੂੰ ਵੀ ਇੱਕ ਕੁਆਲਿਟੀ ਐਜੂਕੇਸ਼ਨ ਮਿਲਦੀ ਆ। ਵਧੀਆ ਤਰੀਕੇ ਦੇ ਗਰਾਊਂਡ ਬਣੇ ਵੇ ਸਕੂਲਾਂ ਦੇ ਵਿੱਚ, ਜਿਹੜੇ ਬੱਚੇ ਵਿਦਿਆਰਥੀ ਆ, ਉਹਨਾਂ ਦਾ ਇੱਕ ਸਰਬਪੱਖੀ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਰੇ ਸਕੂਲਾਂ ਵੱਲੋਂ। ਅਧਿਆਪਕ ਵਰਗ ਬੜਾ ਜ਼ੋਰ ਲਾ ਰਿਹਾ, ਸਿੱਖਿਆ ਸਕੱਤਰ ਜੀ, ਉਹਨਾਂ ਨਾਲ ਜਿੰਨੇ ਵੀ ਅਫਸਰ ਸਾਹਿਬਾਨ ਆ, ਪੂਰੀ ਲਗਨ ਦੇ ਨਾਲ ਮਿਹਨਤ ਕਰ ਰਹੇ ਆ ਵੀ ਸਰਕਾਰੀ ਸਕੂਲਾਂ ਦਾ ਜਿਹੜਾ ਮਿਆਰ ਆ, ਉਹ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਉੱਚਾ ਹੋਵੇ।
ਸਰ, ਇੱਕ ਸਵਾਲ ਹੈ।
ਤਾਂ ਉਹਦੇ ਵਿੱਚ ਕੁਝ ਕੁ ਸਾਨੂੰ ਕਾਮਯਾਬੀ ਵੀ ਮਿਲੀ ਹੈ।
Ludhiana ਤੋਂ bureau report, S M Z news.